ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਸੈੱਟ ਕਰ ਲਿਓ ਆਲ ਤੇ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਹੜੇ ਫਾਰਮ ਤੇ ਆਪਾਂ ਵਿਜ਼ਿਟ ਕੀਤੀ ਹੈ, ਬਾਈ ਹਰਵੇਲ ਦੇ ਫਾਰਮ ਤੇ ਆਏ ਹੋਏ ਆ। ਪਿੰਡ ਜਿਹੜਾ ਜੌੜ ਸਿੰਘ ਵਾਲਾ ਹੈਗਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈ। ਬਿਲਕੁਲ ਹਰੀਕੇ ਪੱਤਣ ਤੋਂ ਜਦੋਂ ਦੋਸਤੋ ਭਿੱਖੀਵਿੰਡ ਰੋਡ, ਖਾਲੜਾ ਰੋਡ ਆਉਂਦੇ ਆ ਤਾਂ ਰਸਤੇ ਵਿੱਚ ਪੱਟੀ ਮੋੜ ਤੋਂ 2 ਕਿਲੋਮੀਟਰ ਪਿੱਛੇ ਸੰਗਵਾਂ ਅੱਡੇ ਤੋਂ ਤੁਸੀਂ ਸੈਦੋਂ ਪਿੰਡ ਦੇ ਸੈਦੋਂ ਤੋਂ ਤੁਸੀਂ ਜਿਹੜਾ ਪਿੰਡ ਜੌੜ ਸਿੰਘ ਵਾਲਾ ਪਹੁੰਚ ਸਕਦੇ ਜੀ। ਅੱਜ ਟੋਟਲ ਐਨੀਮਲ ਆਪਾਂ ਦੋਸਤੋ ਤੁਹਾਨੂੰ ਚਾਰ ਕੁ ਜਿਹੜੇ ਨਗ ਦਿਖਾਵਾਂਗੇ। ਵੀਰ ਹਰਵੇਲ ਦੇ ਕੋਲ ਨਵੇਂ ਪਸ਼ੂ ਜਿਹੜੇ ਸੇਲ ਲਈ ਆਏ ਸੀਗੇ ਤੇ ਇੱਕ ਜਿਹੜੀ ਵੈੜ ਹੋਵੇਗੀ ਦੋਸਤੋ ਫਾਈਨਲ ਦੇ ਵਿੱਚ, ਆਪਾਂ ਵੈੜ ਦੀ ਵੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਾਂਗੇ। ਚੰਗੀ ਵੈੜ ਹੋਵੇਗੀ ਤਕਰੀਬਨ ਬਿਲਕੁਲ। ਜਿਹੜੇ ਵੀਰ ਘਰੇਲੂ ਆ, ਨਾਰਮਲੀ ਘਰੇ ਰੱਖਣਾ ਚਾਹੁੰਦੇ ਹੋਣ, ਉਹ ਵੀ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਜੀ। ਪੂਰੀ ਡਿਟੇਲ ਆਪਾਂ ਵੀਰ ਹਰਵੇਲ ਦੇ ਪਾਸੋਂ ਚੱਲ ਕੇ ਲੈਂਦੇ ਆ, ਕਰਦੇ ਆ ਇਹਨਾਂ ਪਸ਼ੂਆਂ ਦੀ ਜਿਹੜੀ ਜਾਣਕਾਰੀ ਸ਼ੇਅਰ ਤੁਹਾਡੇ ਨਾਲ। ਪਹਿਲੇ ਨੰਬਰ ਤੇ ਦੋਸਤੋ ਇੱਕ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਜਿਹੜੀ ਝੋਟੀ ਦਿਖਾਉਣੀ ਆ, ਬਿਲਕੁਲ ਤਾਜ਼ੀ ਸੂਈ ਆ। ਪੁੱਛਦੇ ਕਿੰਨਾ ਸਮਾਂ ਹੋ ਗਿਆ ਸੂਈ ਨੂੰ ਵੀਰ ਹਰਵੇਲ ਤੋਂ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਈ, ਤੁਹਾਡਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ।
ਠੀਕ ਹੈ, ਮਿਹਰਬਾਨੀ ਬਾਈ।
ਹੋਰ ਠੀਕ ਹੈ
ਅੱਜ ਹਰਵੇਲ ਵੀਰੇ ਆਪਣੇ ਕੋਲ ਚਾਰ ਕੁ ਪਸ਼ੂ ਸੇਲ ਆ ਜੀ।
ਸੰਧੂ ਸਾਹਿਬ ਜੀ, ਆਪਣੇ ਕੋਲ ਚਾਰ ਪਸ਼ੂ ਸੇਲ ਆ, ਤਿੰਨ ਮੱਝਾਂ ਨੇ, ਇੱਕ ਗਾਂ ਵਾ।
ਠੀਕ ਹੈ ਜੀ, ਠੀਕ ਹੈ ਜੀ,
ਤਾਂ ਇੱਕ ਨੀਲੀ ਦੀ ਝੋਟੀ ਆ ਗਈ ਪਹਿਲਣ।
ਠੀਕ ਹੈ ਜੀ
ਇਹਦੀ ਜਿਹੜੀ ਪ੍ਰੋਪਰ ਡਿਟੇਲ ਆ, ਇਹਦੀ ਮਾਂ ਦਾ 16 ਕਿਲੋ ਦਾ ਰਿਕਾਰਡ ਰਿਹਾ ਤੀਜੇ ਸੂਏ ਦਾ।
ਜੀ, ਠੀਕ ਆ
ਤਾਂ ਇਹ ਆਪ ਪਹਿਲੀ ਵਾਰ ਸੂਈ ਹੈ ਹੁਣ, 9 ਤੋਂ 10 ਲੀਟਰ ਜਿਹੜਾ ਦੁੱਧ ਆ ਹਜੇ ਰੈਡੀ ਹੈ ਇਹਦੇ ਥੱਲੇ।
ਜੀ, ਠੀਕ ਹੈ,
ਬਾਕੀ ਸਕਿਨ ਵਾਈਜ਼ ਬਹੁਤ ਚਮੜੀ ਦੀ ਯਾਨੀ ਕਿ ਬਰੀਕੀ ਹੈ ਇਹਦੇ ਵਿੱਚ।
ਬਿਲਕੁਲ।
ਠੀਕ ਆ, ਤੇ ਬਿਲਕੁਲ ਪ੍ਰੋਪਰ ਨਿਸ਼ਾਨੀਆਂ ਕਰਦੀ ਜਿਹੜੀਆਂ ਹੋਣੀਆਂ ਚਾਹੀਦੀਆਂ। ਤਾਂ ਪਿੱਛੇ ਕੱਟੀ ਹੈ ਇਹਦੇ, ਉਹ ਵੀ ਨੀਲੀ ਅੱਖ ਚ ਆ ਗਈ।
ਆਹ ਮਗਰ ਕੱਟੀ ਆ ਗਈ ਜੀ।
ਹਾਂਜੀ,
ਆਹ ਦੋਸਤੋ ਮੱਥੇ ਦੇ ਵਿੱਚ ਫੁੱਲ ਤੁਸੀਂ ਵੇਖੋਗੇ ਤੇ ਮਗਰਲੇ ਪੈਰ ਜਿਹੜੇ ਵਾਈਟ ਹੈਗੇ ਆ ਤੇ ਅੱਖ ਜਿਹੜੀ ਬਿੱਲੀ ਹੈਗੀ, ਵੇਖੋ ਅੱਖ ਬਿੱਲੀ ਹੈ।
ਬਿਲਕੁਲ ਅੱਖ ਨੀਲੀ ਹੈ।
ਇਹ ਮਗਰ ਕੱਟੀ ਹੈਗੀ ਆ ਦੋਸਤੋ, ਜਿਹੜੀ ਆਪਾਂ ਪਹਿਲੇ ਨੰਬਰ ਤੇ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਝੋਟੀ ਦੀ ਨੀਲੀ।
ਬਾਕੀ ਚਵਾ ਇੱਕ ਨੰਬਰ ਆ, ਪੋਲੀ ਚੋਣ।
ਠੀਕ ਹੈ ਜੀ,
ਬਾਕੀ ਸੰਧੂ ਸਾਹਿਬ ਜੀ, ਇਹ ਸਾਂਭ ਸੰਭਾਲ ਵਾਲੇ ਘਰੋਂ ਨਹੀਂ ਆਈ। ਜੇ ਕਿਤੇ ਸਾਂਭ ਸੰਭਾਲ ਹੋ ਜਿਹਦਾ ਪਹਿਲੇ ਸੂਏ ਹੀ 12 ਲੀਟਰ ਝੋਟੀ ਦੁੱਧ, ਅਜੇ ਵੀ ਉਮੀਦ ਆ ਕਿ ਝੋਟੀ ਦੁੱਧ ਤੇ ਵੱਧ ਸਕਦੀ ਹੈ।
ਠੀਕ ਹੈ ਜੀ।
ਹਾਂਜੀ, ਥੱਲੇ ਵੀ ਧੁੰਨ ਤੇ ਵੀ, ਹਾਂ,
ਆਹ ਦੋਸਤੋ ਬੇਨ ਬੂਨ ਜਿਹੜੀ ਹੈਗੀ ਮਿਲਕ ਤੁਸੀਂ ਜ਼ਰੂਰ ਦੇਖੋ, ਬਿਲਕੁਲ ਮੋਟੀ ਜਿਹੜੀ ਉੱਭਰੀ ਹੋਈ ਵੇਨ ਤੁਹਾਨੂੰ ਨਜ਼ਰ ਆ ਜਾਊਗੀ। ਆਹ ਮਗਰਲੇ ਪੈਰ ਹੈਗੇ ਦੋਸਤੋ, ਮਗਰਲੇ ਪੈਰਾਂ ਦੇ ਨਿਸ਼ਾਨ, ਅਗਲੇ ਪੈਰਾਂ ਤੇ ਜਿਹੜੇ ਹੈਗੇ ਆ ਜਵਾਬ ਤੁਸੀਂ ਵੇਖੋਗੇ ਬਿਲਕੁਲ ਸੱਜੇ ਦੇ ਤੇ ਖੱਬੇ ਦੇ ਪੈਰ ਬਿਲਕੁਲ, ਖੱਬੇ ਦੇ ਵੀ ਤੁਹਾਨੂੰ ਬਿਲਕੁਲ ਲਾਈਟ ਜਿਹੜਾ ਨਿਸ਼ਾਨ ਥੱਲੇ ਆ ਉਹ ਵੇਖਣ ਦੇ ਵਿੱਚ ਮਿਲ ਜੇਗਾ ਤੇ ਧੁੰਨ ਤੇ ਵੀ ਨਿਸ਼ਾਨ ਹੈਗਾ।
ਅਗਲੇ ਪੈਰਾਂ ਦੀ ਵੀ ਧੁੰਨ ਤੇ ਵੀ ਥੱਲੇ ਅੱਗੇ, ਹਾਂ, ਅੱਗੇ ਹੈਗਾ ਥੋੜਾ।
ਪ੍ਰੋਪਰ ਜਿਹੜੀਆਂ ਦੋਸਤੋ ਨਿਸ਼ਾਨੀਆਂ ਕਰੈਕਟਰ ਹੈਗੇ ਆ ਉਹ ਪੂਰੇ ਜਿਹੜੇ ਕਰਦੀ ਹੈਗੀ ਆ ਨੀਲੀ ਰਾਵੀ ਦੇ ਵਿੱਚ ਇਹ ਝੋਟੀ। ਤੇ ਵੀਰ ਹਰਵੇਲ 9-10 ਲੀਟਰ ਬਿਲਕੁਲ ਠੰਡਾ ਦੁੱਧ ਆ ਜੀ।
ਬਿਲਕੁਲ ਬਿਲਕੁਲ ਠੰਡਾ ਦੁੱਧ ਤਿਆਰ ਹੈ ਇਸ ਟਾਈਮ। ਬਾਕੀ ਸੰਧੂ ਸਾਹਿਬ ਜੀ, ਸਾਂਭ ਸੰਭਾਲਣੀ ਸੀ ਉਹਨਾਂ ਬੰਦਿਆਂ ਦੀ, ਜਿਹੜੇ ਹਿਸਾਬ ਨਾਲ ਮਤਲਬ ਜਿਹੜੇ ਹਿਸਾਬ ਨਾਲ ਦੁੱਧ ਹੈਗਾ ਇਹਦੇ ਥੱਲੇ ਪਹਿਲਾਂ ਦੇ ਹਿਸਾਬ ਨਾਲ, ਤਾਂ ਮੈਨੂੰ ਉਮੀਦ ਹੈ ਕਿ ਕਿਲੋ 1.5 ਕਿਲੋ ਦੁੱਧ ਹੋਰ ਇਹ ਪਾ ਸਕਦੀ, ਵੱਧ ਸਕਦੀ ਹੈ।
ਠੀਕ ਜੀ, ਬਿਲਕੁਲ ਵਧੇਗੀ ਹਾਂ, ਤੇ 10 ਤੋਂ ਬਾਹਰ ਵੀ ਚੱਲਣ ਦੀ ਸੰਭਾਵਨਾ।
10 ਤੋਂ ਬਾਹਰ ਚੱਲਣ ਦੀ ਸੰਭਾਵਨਾ, 10 ਤਾਂ ਓਵਰਹਾਲ 9-10 ਤਾਂ ਚੱਲ ਹੀ ਰਹੀ ਹੈ।
ਠੀਕ ਆ। ਆ ਲਓ ਜੀ, ਬਿਲਕੁਲ ਜਿਹੜਾ ਦੋਸਤੋ ਸਾਰੇ ਪਾਸਿਓਂ ਜਿਹੜਾ ਥਣ ਦੀ ਕੁਆਲਿਟੀ ਹੈਗੀ ਹੈ ਚੈੱਕ ਕਰ ਲਿਓ। ਤੇ ਚਵਾਈ ਇੱਕ ਨੰਬਰ ਵੀਰ ਕਹਿ ਰਿਹਾ, ਤਕਰੀਬਨ ਪੋਲੀ ਚਵਾਈ ਹੈਗੀ ਆ।
ਬਾਕੀ ਚੋਣ ਇੱਕ ਨੰਬਰ ਆ ਸੰਧੂ ਸਾਹਿਬ।
ਤੇ ਕੋਈ ਵੀ ਭੈਣ ਕੋਈ ਵੀਰ ਬੜੇ ਆਰਾਮ ਨਾਲ ਈਜ਼ੀਲੀ ਜਿਹੜੀ ਤੁਸੀਂ ਚਵਾਈ ਇਸ ਦੇ ਥੱਲਿਓਂ ਕਰ ਸਕਦੇ ਜੇ। ਤੇ
ਬਾਕੀ ਸੰਧੂ ਸਾਹਿਬ ਜੀ ਦੀ ਪ੍ਰੋਪਰ ਸਾਂਭ ਸੰਭਾਲ ਹੋ ਜੇ, ਪੂਰਾ ਇਹਦਾ ਪਿੱਠ ਪੂੜਾ ਭਰ ਜੇ, ਤਾਂ ਦੂਜੇ ਸੂਏ ਨੂੰ ਇੱਕ ਬਹੁਤ ਚੰਗੀ ਯਾਨੀ ਇੱਕ ਮੱਝ ਤਿਆਰ ਹੋਊਗੀ ਇਹ।
ਹਾਂਜੀ, ਬਿਲਕੁਲ ਬਿਲਕੁਲ। ਆਹ ਬੈਕ ਸਾਈਡ ਤੋਂ ਦੇਖੋ ਦੋਸਤੋ, ਪੱਧਰ ਲੇਵਾ ਥਣ ਹੈਗਾ। ਆਹ ਲਓ, ਆਹ ਲਓ,
ਬਹੁਤ ਹੀ ਵਧੀਆ ਹੁੰਦਾ,
ਆਹ ਲਓ।
ਬਿਲਕੁਲ ਸਾਫ ਸੁਥਰੀ ਚਵਾਈ ਹੈ।
ਠੀਕ ਆ। ਤੇ ਹਰਵੇਲ ਭਾਈ ਇਹਦਾ ਮੁੱਲ ਕਿੰਨਾ ਕਰਦਾ, ਡਿਮਾਂਡ ਕੀ ਹੈ?
ਆ ਮੁੱਲ ਸੰਧੂ ਸਾਹਿਬ ਜੀ ਇਹਦਾ ਆਪਾਂ 60,000 ਰੁਪਇਆ ਕਰਦੇ, ਉਹਦੇ ਚੋਂ ਵੀ ਮਾਣ ਤਾਨ ਥੋੜਾ ਬਹੁਤ ਕਰਾਂਗੇ।
60 ਦੇ ਵਿੱਚੋਂ ਵੀ ਹੋ ਜਾਏਗਾ ਮਾਨਤਾਨ।
ਹਾਂਜੀ,
ਠੀਕ ਆ ਦੋਸਤੋ, ਮਗਰ ਕੱਟੀ ਇੱਕ ਵਾਰੀ ਫਿਰ ਜ਼ਿਕਰ ਕਰ ਦਿੰਦੇ ਆ, 60,000 ਦੇ ਵਿੱਚੋਂ ਵੀ ਜਿਹੜਾ ਬਣਦਾ ਹੋਇਆ ਗੁੰਜਾਇਸ਼ ਹੋਈ ਜਿੰਨੀ, ਉਹ ਮਾਨਤਾਨ ਜਿਹੜਾ ਹੈਗਾ ਜ਼ਰੂਰ ਕੀਤਾ ਜਾਵੇਗਾ ਘਰ ਪਹੁੰਚਿਆਂ ਦਾ। ਤੇ ਬਿਲਕੁਲ ਸੀਲ ਸਲੱਗ ਪੂਰੀ ਹੈ।
ਬਿਲਕੁਲ ਸੀਲ ਲੱਗਾ।
ਤੇ ਨੀਲੀ ਰਾਵੀ ਦੀ
ਜੇ ਸੰਧੂ ਸਾਹਿਬ ਟਾਈਮ ਥੋੜਾ ਨਹੀਂ ਤਾਂ ਆਪਾਂ ਇਹਦੀ ਚਵਾਈ ਵੀ ਦਿਖਾ ਦਿੰਦੇ।
ਜੀ।
ਹਾਂ
ਠੀਕ ਆ। ਬਾਕੀ ਜਿਹੜਾ ਟਾਈਮ ਹੈਗਾ ਦੋਸਤੋ ਤਕਰੀਬਨ 6 ਤੋਂ 6:30 ਵਜੇ ਦਾ ਜਿਹੜਾ ਸਮਾਂ ਹੋ ਗਿਆ, ਤੇ ਚਵਾਈ ਵੀਰ ਨੇ ਬਿਲਕੁਲ ਹੁਣ ਕਰ ਹੀ ਲੈਣੀ ਹੈ। ਤੇ ਤੁਸੀਂ ਮਾਰਨਿੰਗ ਟਾਈਮ ਜਿਹੜੀ ਚਵਾਈ ਹੈ ਦੋਸਤੋ, ਇਸੇ ਟਾਈਮ ਵੀਰ ਨੂੰ ਰੋਕ ਵੀ ਸਕਦੇ ਹੋ, ਕਰ ਵੀ ਸਕਦੇ ਹੋ। ਟਾਈਮ ਟੂ ਟਾਈਮ ਜਿਹੜੀ ਚਵਾਈ ਕਰਕੇ ਦੋ ਟਾਈਮ ਤੋਂ ਬਾਅਦ ਤੁਸੀਂ ਸੌਦਾ ਕਰ ਲਿਓ ਬੇਸ਼ੱਕ। ਤੇ ਵੀਰ ਹਰਵੇਲ, ਦੂਜੇ ਨੰਬਰ ਤੇ ਆਪਾਂ ਆਪਣੇ ਕੋਲ ਆ ਗਈ ਹੈ ਜੀ, ਇਹ ਮੱਝ ਆ ਗਈ ਹੈ।
ਸੰਧੂ ਸਾਹਿਬ, ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਆ, ਇਹਦੇ ਥੱਲੇ 12 ਲੀਟਰ ਦੁੱਧ ਜਿਹੜਾ ਇਸ ਟਾਈਮ ਰੈਡੀ ਆ ਤੇ ਪਿੱਛੇ ਕੱਟਾ ਵਾ।
ਹਾਂਜੀ, ਓਕੇ, ਠੀਕ ਹੈ ਜੀ,
ਇਹਨੂੰ ਸੂਈ ਨੂੰ ਵੀ ਅੱਜ ਕਰੀਬ 17-18 ਦਿਨ ਹੋ ਗਏ ਆ। ਤਾਂ ਚਵਾ ਇੱਕ ਨੰਬਰ ਆ,
ਠੀਕ ਹੈ, ਠੀਕ ਆ। ਆ ਸੂਆ ਤੀਜਾ ਹਨਾ ਜੀ, ਤੇ 12 ਲੀਟਰ ਬਿਲਕੁਲ ਦੁੱਧ ਹੈਗਾ ਤੋਲਵਾਂ।
ਸੂਆ ਤੀਜਾ, ਬਿਲਕੁਲ ਠੰਡਾ ਰੈਡੀ ਹੈ ਜੀ।
ਬਿਲਕੁਲ ਦੋਸਤੋ, ਨੈਟ ਜਿਹੜਾ ਤੋਲਵਾਂ ਦੁੱਧ ਬਿਲਕੁਲ ਰੈਡੀ ਮਿਲੇਗਾ ਤੁਹਾਨੂੰ 12 ਲੀਟਰ ਇਸ ਦੇ ਥੱਲੇ। ਤੇ ਆਹ ਫੇਸ ਕੁਆਲਿਟੀ ਆ, ਤੇ ਬਾਡੀ ਵਜਨ ਦੇ ਵਿੱਚ ਹੈਗੀ ਆ, ਹੈਵੀ ਬਾਡੀ weight ਹੈਗੀ ਆ ਦੋਸਤੋ। ਤੇ ਤਕਰੀਬਨ ਜਿਹੜੀ ਅਡਰ ਦੀ ਕੁਆਲਿਟੀ ਹੈ ਉਹ ਵੇਖ ਕੇ ਚੈੱਕ ਕਰੋ। ਆਹ ਲਓ ਜੀ, ਬਿਲਕੁਲ ਪੱਧਰ ਥਣ ਲੇਵਾ ਹੈਗਾ। ਆਹ ਲਓ ਜੀ, ਕੱਦ ਕਾਠੀ ਵਧੀਆ ਹੈਗਾ ਦੋਸਤੋ, ਵਧੀਆ ਚੰਗਾ ਕੱਦ ਕਾਠ ਹੈਗਾ। ਇਸ ਦਾ ਮੁੱਲ ਵੀ ਆਪਾਂ ਵੀਰ ਦੇ ਨਾਲ ਕਲੀਅਰ ਕਰ ਲੈਂਦੇ ਆ। ਤੇ ਹਰਵੇਲ ਬਾਈ, ਇਹਦਾ ਜਿਹੜਾ ਮੁੱਲ ਡਿਮਾਂਡ ਕੀ ਰੱਖੀ ਹੋਈ ਹੈ?
ਇਹ ਡਿਮਾਂਡ ਸੰਧੂ ਸਾਹਿਬ ਜੀ 78,500 ਫਿਕਸ।
78,500 ਫਿਕਸ ਆ।
ਹਾਂਜੀ,
ਠੀਕ ਆ, 78,500 ਰੁਪਈਆ ਜਿਹੜਾ ਦੋਸਤੋ ਫਿਕਸ ਹੈਗਾ। ਤੇ ਤੁਸੀਂ ਬਿਲਕੁਲ ਤਸੱਲੀ ਕਰਨ ਤੋਂ ਬਾਅਦ ਜ਼ਰੂਰ ਵੀਰ ਦੇ ਨਾਲ ਸੌਦਾ ਕਰ ਸਕਦੇ ਜੀ।
ਬਾਕੀ ਸੰਧੂ ਸਾਹਿਬ ਜੀ, ਕੋਈ 2 ਟਾਈਮ 3 ਟਾਈਮ ਚਵਾਈ ਕਰੇ, ਬਿਲਕੁਲ ਜੋ ਦੱਸਿਆ ਉਹੀ ਨਿਕਲੂਗਾ। ਫਿਰ ਚਵਾ ਵੀ ਇੱਕ ਨੰਬਰ।
ਠੀਕ ਹੈ ਵੀਰ ਜੀ, ਇੱਕ ਨੰਬਰ ਜਵਾਬ ਦੋਸਤੋ ਮਿਲੇਗਾ ਤੁਹਾਨੂੰ ਇਸ ਮੱਝ ਦਾ। ਤੇ ਇਸ ਤੋਂ ਬਾਅਦ ਵੀਰ ਜੀ ਆਪਣੇ ਕੋਲ ਆ ਗਈ ਹੈ ਜੀ ਝੋਟੀ।
ਬਾਕੀ ਇਹ ਸੰਧੂ ਸਾਹਿਬ ਜੀ ਝੋਟੀ ਆ, ਬਿਲਕੁਲ ਚੰਗਾ ਪਿੱਠ ਪੁੜਾ ਦੇਖ ਹੀ ਸਕਦੇ ਤੁਸੀਂ, ਇੱਕ ਮਾਲੀ ਦਾ ਭੁਲੇਖਾ ਪਾਉਂਦੀ ਆ।
ਹਾਂਜੀ ਹਾਂਜੀ, ਬਿਲਕੁਲ।
ਤਾਂ ਬਾਕੀ ਮੈਂ ਤਾਂ ਐਡਵਾਈਸ ਦਊਂਗਾ, ਸਲਾਹ ਦਊਂਗਾ ਭੈਣ ਭਰਾਵਾਂ ਨੂੰ ਕਿ ਆਪਾਂ ਇੱਕ ਛੋਟੀ ਜਿਹੀ ਕੱਟੀ ਪਾਲਦੇ ਆ, ਉਹ 4-5 ਸਾਲ 'ਚ ਤਿਆਰ ਹੁੰਦੀ ਆ, ਹਨਾ। ਜਿਸ ਤਰ੍ਹਾਂ ਇਹ ਅੱਗੇ ਇੱਕ ਵਾਰੀ ਸੂਈ ਆ, ਕਰੀਬ 12 ਲੀਟਰ, ਹਾਂਜੀ, ਪਹਿਲਾ ਸੂਆ ਚੱਲ ਰਿਹਾ ਇਹਦਾ।
ਅੱਛਾ ਜੀ, ਸੂਆ ਚੱਲ ਰਿਹਾ, ਪਹਿਲਾ ਸੂਆ ਚੱਲ ਰਿਹਾ। ਠੀਕ ਹੈ ਜੀ।
ਤਾਂ ਜਿਨ੍ਹਾਂ ਕੋਲ ਆਪਾਂ ਲੈ ਕੇ ਆਏ ਉਹਨਾਂ ਨੂੰ ਕਿਤੇ ਭੁਲੇਖਾ ਲੱਗਾ ਕਿ ਇਹ ਗੱਭਣ ਆ, ਚਲੋ ਕਈ ਵਾਰ ਪਸ਼ੂ ਆਪਾਂ ਚੈੱਕ ਨਹੀਂ ਕਰਾਉਂਦੇ ਜਾਂ ਹਨਾ ਦੱਬਾ ਮਾਰ ਕੇ ਕਹਿ ਸਕਦੇ ਆ, ਹਨਾ, ਤਾਂ ਉਹਨਾਂ ਨੇ ਇਹਨੂੰ ਸੇਲ ਕਰ ਦਿੱਤਾ।
ਹਾਂਜੀ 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 ਹਾਂਜੀ
ਤਾਂ ਇਹਦੇ ਥੱਲੇ ਕਰੀਬ 3 ਲੀਟਰ ਇੱਕ ਟਾਈਮ ਦੁੱਧ ਆ, ਤਾਂ ਟੀਕੇ ਤੇ ਮਿਲਦੀ ਆ।
ਹਾਂਜੀ।
ਤੇ ਬਾਕੀ ਹੁਣ ਇਹਨੂੰ ਬਣੀ ਨੂੰ ਕਰੀਬ ਅੱਜ 12-13 ਦਿਨ ਹੋ ਗਏ ਆ। ਉਹ ਆਪਾਂ ਬਣੀ ਦੀ ਦੱਸ ਸਕਦੇ ਆ, ਪਰ ਆਪਾਂ ਕਹਿ ਨਹੀਂ, ਨਿਕਲ ਜੇ ਤਾਂ ਅਗਲੇ ਦੀ ਕਿਸਮਤ।
ਇਹ ਟੀਕਾ ਲਵਾਇਆ ਹੋਇਆ, ਇਹ ਹੀ ਕਰਵਾਈ ਹੈ ਜੀ?
ਨਹੀਂ, ਇਹ ਆਈ ਨਹੀਂ, ਆਪਣੇ ਡਾਇਰੈਕਟ ਕ੍ਰਾਸ ਆ, ਹਾਂਜੀ।
ਇਹ ਮਾਲੀ ਤੋਂ ਕਰਵਾਈ ਆ, ਡਾਇਰੈਕਟ ਕ੍ਰਾਸਿੰਗ ਆ। ਠੀਕ ਆ।
ਬਾਕੀ ਚਾਂਸ ਚਲੋ ਫੁੱਲ ਆ।
ਤੇ ਹਰਵੇਲ ਭਾਈ ਪਹਿਲਾ ਸੂਆ ਇਹਦਾ ਚੱਲ ਰਿਹਾ ਤੇ ਦੁੱਧ ਕਿੰਨਾ ਦੱਸਿਆ ਸੀ ਇਹਦੇ?
ਬਾਕੀ ਚੋਣ ਇੱਕ ਨੰਬਰ ਆ। ਦੁੱਧ ਸਟਾਰਟਿੰਗ 'ਚ 12-13 ਤੇ ਵੀ ਚੱਲੀ ਆ, ਪਰ ਹੁਣ 3 ਲੀਟਰ ਆ, ਟੀਕੇ ਤੇ ਇੱਕ ਟਾਈਮ ਨਿਕਲ
ਹਾਂਜੀ, ਹੁਣ ਬਿਲਕੁਲ ਜਿਹੜਾ ਦੋਸਤੋ ਬਿਲਕੁਲ ਜਿਹੜਾ ਦੁੱਧ ਥੱਲੇ ਹੈਗਾ 3 ਕਿਲੋ ਬਿਲਕੁਲ ਰੈਡੀ ਆ।
3 ਲੀਟਰ।
ਤੁਸੀਂ ਮਿੰਤੀ ਗਿਣਤੀ ਦਾ 3 ਕਿਲੋ ਬਿਲਕੁਲ ਮੰਨ ਕੇ ਲੈ ਕੇ ਜਾ ਸਕਦੇ ਬਾਈ ਦੇ ਘਰੋਂ। ਤੇ ਪਹਿਲਣ ਝੋਟੀ ਹੈ ਜਿਹੜੀ ਦੋਸਤੋ, ਸੂਆ ਚੱਲ ਰਿਹਾ, ਪਹਿਲਣ ਝੋਟੀ ਇਹ ਸੂਈ ਸੀ। ਬੜਾ ਜਿਹੜਾ ਭਰਮਾ ਜਿਹੜਾ ਪਿੰਡਾ ਹੈਗਾ ਤੇ ਪਿੱਠ ਪੂੜਾ ਵੇਖੋਗੇ, ਚੌੜਾਈ ਵੇਖੋਗੇ ਤੇ ਬਹੁਤ ਖੂਬਸੂਰਤ ਤੁਹਾਨੂੰ ਨਜ਼ਰ ਆਵੇਗੀ।
ਅੱਗੋਂ ਬਾਡੀ ਇੱਕ ਮਾਲੀ ਦਾ ਚੰਗੇ ਦਾ ਭੁਲੇਖਾ ਪਾਉਂਦੀ ਆ।
ਆਹ ਵੇਖੋ। ਤੇ ਕਿਉਂਕਿ ਘਰ ਵਾਲਿਆਂ ਤੋਂ ਜਦੋਂ ਅੱਗੋਂ ਵੀਰ ਲੈ ਕੇ ਆਏ ਤੇ ਉਹਨਾਂ ਜ਼ਿਕਰ ਕੀਤਾ ਸੀ ਵੀ 5-7 ਕੁ ਮਹੀਨੇ ਉਹਨਾਂ ਮੰਨਿਆ ਸੀਗਾ ਵੀ ਪਸ਼ੂ ਸਾਡਾ ਗੱਭਣਾ, ਬਟ ਚੈੱਕ ਨਾ ਕਰਾਉਣ ਦੀ ਵਜ੍ਹਾ ਕਰਕੇ ਉਹਨਾਂ ਨੂੰ ਲੇਟ ਪਤਾ ਚੱਲਿਆ ਤੇ ਬਾਈ ਹਰਵੇਲ ਨੇ ਤੁਹਾਡੇ ਸਾਹਮਣੇ ਪੇਸ਼ ਕੀਤੀ ਆ। ਨਾਰਮਲੀ ਦੋਸਤੋ ਰੇਟ ਵੀ ਮੈਨੂੰ ਲੱਗਦਾ ਵੀ ਬਿਲਕੁਲ ਵਾਜਬ ਜਿਹਾ ਹੋਵੇਗਾ, ਨਾਲੇ 3 ਕਿਲੋ ਦੁੱਧ ਤੇ ਅੱਗੇ ਬਿਲਕੁਲ ਜੇਕਰ 15 ਕੁ ਦਿਨ ਦੀ ਆ ਗੱਭਣ ਚੈੱਕ ਪਾਸ ਰਹਿ ਜਾਂਦੀ ਆ ਤੇ ਤੁਹਾਡੀ ਕਿਸਮਤ ਆ। ਤੇ ਝੋਟੀ ਜਿਹੜੀ ਹੈਗੀ ਆ ਬਹੁਤ ਸ਼ੌਕੀਨ ਆ। ਨਾਰਮਲੀ ਆਪਾਂ ਜਦੋਂ ਇਹਨਾਂ ਨਾਲ ਖੁੱਲ੍ਹਾ ਖਰਚ ਕਰਕੇ ਵੀ ਜਿਹੜਾ ਦੋਸਤੋ ਝੋਟੀਆਂ ਛੋਟੀਆਂ ਕੱਟੀਆਂ ਲੈਂਦੇ ਆ, ਬਾਅਦ ਵਿੱਚ ਤਿਆਰੀ ਕਰਦੇ ਆ ਉਹਨਾਂ ਪਸ਼ੂਆਂ ਦੀ, ਇਹ ਪ੍ਰੋਪਰ ਤੁਹਾਨੂੰ ਜਿਹੜੀ ਆ ਦੋਸਤੋ ਬਿਲਕੁਲ ਰੈਡੀ ਮਿੰਟ ਜਿਹੜੀ ਕਵਾਂਗਾ ਦੋਸਤੋ ਤੁਹਾਨੂੰ ਚੀਜ਼ ਪ੍ਰੋਪਰ ਤਿਆਰ ਮਿਲਦੀ ਪਈ ਆ। ਇਹੀ ਕਹਿ ਤਾ ਮਾਲੀ ਤੋਂ ਕ੍ਰਾਸ ਹੋਈ ਆ ਤੇ ਬਾਕੀ ਜਿਹੜੀ ਤੁਸੀਂ ਆਪਣੀ ਸੂਝ ਸਮਝ ਨਾਲ ਜ਼ਰੂਰ ਇਹ ਲੈ ਕੇ ਜਾ ਸਕਦੇ ਹੋ। ਨਾਲੇ
ਸੰਧੂ ਸਾਹਿਬ ਜੀ, ਆਪਾਂ ਜਿਹੜੀ 20 15 ਤੋਂ ਲੈ ਕੇ 20-25 ਹਜ਼ਾਰ ਦੀ ਆਪਾਂ ਇੱਕ ਝੋਟੀ ਲੈ ਕੇ ਇਹਨੂੰ ਫਿਰ ਵੀ ਸਾਂਭ ਕੇ ਤਿਆਰ ਕਰਦੇ ਆ, ਹਨਾ, ਤਾਂ ਫਿਰ ਵੀ ਅੱਗੇ ਪਤਾ ਨਹੀਂ ਕਿੱਦਾਂ ਦੀ ਨਿਕਲਣੀ ਕਿੱਦਾਂ ਦੀ ਨਹੀਂ।
ਹਾਂਜੀ ਹਾਂਜੀ,
ਤਾਂ ਇੱਕ ਚੰਗੀ ਯਾਨੀ ਕਿ ਚੀਜ਼ ਆ ਇਹ, ਸਾਂਭਣ ਯੋਗ ਆ, ਯਾਨੀ ਕਿ ਘੱਟ ਤੋਂ ਘੱਟ 90-95 ਹਜ਼ਾਰ ਰੁਪਏ ਦੀ ਮੱਝ ਬਣਦੀ ਆ ਜੇ ਪ੍ਰੋਪਰ ਜਦੋਂ ਸੂੰਦੀ ਆ।
ਬਿਲਕੁਲ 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 ਦੋਸਤੋ ਵਾਜਬ ਜਿਹਾ ਰੇਟ ਹੋਵੇਗਾ ਤਕਰੀਬਨ।
ਤਾਂ
ਰੇਟ ਆਪਾਂ ਵੀਰ ਹਰਬੇਲ ਤੋਂ ਪੁੱਛਦੇ ਬਾਈ।
ਬਾਕੀ ਸਿੰਗ ਵੀ ਬਹੁਤ ਵਧੀਆ ਲੱਗਿਆ, ਕੁਆਲਿਟੀ ਹਰੇਕ ਚੀਜ਼ ਦੀ, ਕੋਈ ਪਿੱਠ ਪੁੜੇ ਵੱਲੋਂ ਕਿਸੇ ਚੀਜ਼ ਤੋਂ ਕਮੀ ਨਹੀਂ ਆ।
ਹਾਂਜੀ, ਆਹ ਵੇਖੋ
ਤੇ ਬਾਕੀ ਚੁਆ ਬਹੁਤ ਵਧੀਆ।
ਚੁਆ ਚੰਗਾ ਦੋਸਤੋ, ਹੁਣ ਮੌਕੇ ਦਾ 3 ਕਿਲੋ ਦੁੱਧ ਤੁਹਾਨੂੰ ਰੈਡੀ ਮਿਲੇਗਾ, ਇੱਕ ਟਾਈਮ ਮਿਲਦੀ ਹੈਗੀ, ਪਹਾੜੇ ਵੰਡੇ ਤੇ ਮਿਲਦੀ ਵੀਰ।
ਹਾਂਜੀ, ਪਹਾੜਾ ਵੰਡਾ ਪਾ ਕੇ ਨਾਲ ਟੀਕਾ ਲਾ
ਬਿਲਕੁਲ ਵੇਖੋ ਦੋਸਤੋ ਗੋਲ ਸਿੰਗ ਆ, ਬਿਲਕੁਲ ਰਿੰਗ ਸਿੰਗ ਜਿਹਾ ਤੇ ਸ਼ੌਕੀਨ ਪੂਰੀ ਹੈਗੀ ਆ, ਠੰਡੀ ਧੀਰੀ ਆ ਤੇ ਵੇਲ ਪੱਖੋਂ ਵੇਖੋਗੇ ਤਾਂ ਬਹੁਤ ਲੰਬੀ ਆ।
ਬਹੁਤ ਬਹੁਤ ਸ਼ੌਕੀਨ।
ਆਹ ਵੇਖੋ ਬਾਕੀ ਉਮੀਦ ਕਰਦਾ ਦੋਸਤੋ ਜੇਕਰ ਤੁਸੀਂ ਘਰੇ ਆਓਗੇ ਤੇ ਇੰਨੇ ਕੁ ਰੁਪਈਆਂ ਦੇ ਵਿੱਚ ਤੁਹਾਨੂੰ ਚੀਜ਼ ਪਸੰਦ ਆਵੇਗੀ। ਤੇ ਭਾਈ ਮੁੱਲ ਕਿੰਨਾ ਹਰਵੇਲ ਕੀਤਾ ਇਹਦਾ?
ਮੁੱਲ ਸੰਧੂ ਸਾਹਿਬ ਜੀ ਲੈਣ ਦੇਣ ਜਿਹੜਾ 38,000 ਰੁਪਈਆ।
ਲੈਣ ਦੇਣ 38 ਆ।
ਹਾਂਜੀ, ਉਹਦੇ ਚੋਂ ਵੀ ਥੋੜ੍ਹਾ ਬਹੁਤਾ ਮਾਨਤਾਨ ਕਰ।
ਠੀਕ ਹੈ, ਥੋੜੀ ਬਹੁਤੀ ਉਹਦੇ 'ਚ ਗੁੰਜਾਇਸ਼ ਆ ਜੀ।
ਹਾਂ ਬਿਲਕੁਲ ਜੀ,
ਠੀਕ ਆ, ਬਿਲਕੁਲ ਦੋਸਤੋ, ਇੱਕ ਦਰਮਿਆਨੀਆਂ ਛੋਟੀਆਂ ਕੱਟੀਆਂ ਦੇ ਮੁੱਲ ਦੇ ਵਿੱਚ ਤੁਹਾਨੂੰ ਬੜੀ ਪਲੀ ਪਲਾਈ ਝੋਟੀ ਜਿਹੜੀ ਮਿਲ ਰਹੀ ਆ। ਤੇ ਥਣਾਂ ਦੀ ਵੀਰੇ ਚੈੱਕ ਪਾਸ ਆ ਬਿਲਕੁਲ, ਕਿਸੇ ਥਣ 'ਚ ਕੋਈ ਤੱਕ ਬਾਅਦ ਘਾਟ ਕੋਈ ਨਜ਼ਰ ਤੇ ਨਹੀਂ ਆਈ, ਤੁਸੀਂ ਚਲੋ ਚੈੱਕ ਪਾਸ ਕੀਤੀ।
ਬਿਲਕੁਲ ਚੋ ਕੇ ਲੈ ਕੇ ਜਾਣ ਦੋ ਟਾਈਮ ਤਿੰਨ, ਹਨਾ। ਬਿਲਕੁਲ ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ।
ਠੀਕ ਆ, ਤੇ ਬਹੁਤ ਖੂਬਸੂਰਤ ਜਿਹੜੀ ਆ ਦੋਸਤੋ, ਵੇਖੋ ਫੇਸ ਕੁਆਲਿਟੀ ਵਧੀਆ, ਇੱਕ ਵਾਰੀ ਫਿਰ ਤੁਹਾਨੂੰ ਵਿਖਾ ਦਿੰਨੇ ਆ।
ਹਾਂਜੀ, ਬਾਕੀ ਇੱਕ ਤਕਰੀਬਨ ਆਪਣੇ ਜਿੰਨੇ ਪਸ਼ੂ ਬੱਧੇ ਸਾਰਿਆਂ ਨਾਲੋਂ ਕੱਦ ਦੀ ਜ਼ਿਆਦਾ।
ਹਾਂਜੀ ਹਾਂਜੀ, ਨਹੀਂ ਕੱਦ ਕਾਠ ਵੀ ਸੋਹਣਾ ਹੈਗਾ ਦੋਸਤੋ, ਬਿਆਨ ਕਰਨਾ ਬਣਦਾ, ਕਿਉਂਕਿ ਕੱਲ੍ਹ ਨੂੰ ਜੇਕਰ ਤੁਸੀਂ ਕਾਲ ਕਰਕੇ ਵੀਰ ਦੇ ਘਰੇ ਆਉਂਦੇ ਹੋ ਤਾਂ ਵੇਖ ਕੇ ਤੁਹਾਨੂੰ ਜਿਹੜੀ ਸੰਤੁਸ਼ਟੀ ਹੋਵੇਗੀ, ਸੈਟੀਸਫਿਕੇਸ਼ਨ ਹੈਗੀ ਹੈ ਜਿਹੜੀ ਤੁਹਾਡੇ ਦਿਲ ਨੂੰ ਜ਼ਰੂਰ ਹੋਵੇਗੀ ਵੇਖ ਕੇ।
ਹਾਂ, ਬਹੁਤ ਵਧੀਆ।
ਇਸ ਤੋਂ ਬਾਅਦ ਹਰਵੇਲ ਭਾਈ ਆਪਣੇ ਕੋਲ ਲਾਸਟ ਤੇ ਕਿਹੜਾ ਐਨੀਮਲ ਸੇਲ ਆ ਜੀ?
ਹਾਂ ਸੰਧੂ ਸਾਹਿਬ ਜੀ, ਗਾਂ ਆਪਣੇ ਕੋਲੇ ਤੇ
ਹਾਂਜੀ, ਇੱਕ ਵਹਿੜ ਆ ਦੋਸਤੋ ਫਾਈਨਲ ਤੇ ਤੁਹਾਨੂੰ ਜਿਹੜੀ ਆਪਾਂ ਵਿਖਾਉਣੇ ਆ, ਤੇ ਇਹ ਵੀ ਤਾਜ਼ੀ ਸੂਈ ਸਵਾਈ ਹੈਗੀ ਆ ਬਿਲਕੁਲ। ਸੂਏ ਸਵਾਏ ਪਸ਼ੂ ਦਾ ਇਹ ਫਾਇਦਾ ਹੋ ਜਾਂਦਾ ਹੈ ਵੀ ਤੁਸੀਂ ਜਿਹੜੀ ਧਾਰ ਮਾਰ ਕੇ ਆਪਦੀ ਚੁਆਈ ਕਰਕੇ ਚੈੱਕ ਪਾਸ ਕਰਕੇ ਪਸ਼ੂ ਲੈ ਕੇ ਜਾ ਸਕਦੇ ਹੋ। ਤੇ ਆਹ ਲਓ ਬਾਹਰ ਕੱਢ ਕੇ, ਆਹ ਲਓ ਜੀ,
ਬਹੁਤ ਵਧੀਆ। ਸੰਧੂ ਸਾਹਿਬ ਜੀ, ਇਹਦੀ ਸਭ ਤੋਂ ਖਾਸੀਅਤ ਚੀਜ਼ ਇਹ ਆ ਕਿ ਇਹਦੀ ਜਿਹੜੀ ਦੁੱਧ ਦੀ ਕੁਆਲਿਟੀ ਆ ਉਹ ਮੱਝਾਂ ਵਰਗੀ ਆ।
ਸੰਘਣਾ ਦੁੱਧ ਆ ਜੀ।
ਬਿਲਕੁਲ ਜੀ, ਫੈਟ ਵੀ ਫੁੱਲ ਤੇ ਯਾਨੀ ਕਿ ਆਮ ਗਾਵਾਂ ਦੇ ਮੁਕਾਬਲੇ ਜਿਵੇਂ ਉਹ 5 ਕਿਲੋ ਤਾਂ 3 ਕਿਲੋ ਹੀ ਬਹੁਤ ਆ, ਇੰਨਾ ਜ਼ਿਆਦਾ ਬਿਲਕੁਲ ਮੱਝਾਂ ਵਾਲੀ ਕੁਆਲਿਟੀ।
ਠੀਕ ਆ, ਠੀਕ ਹੈ, ਆਹ ਲਓ ਜੀ। ਹਜੇ ਚੁਆਈ ਦਾ ਇਹਦਾ ਸਮਾਂ ਪਿਆ ਕਿ ਚੋਲੀ ਹੈ ਜੀ ਇਹ?
ਆ ਚੋਣ ਵਾਲੀ ਆ।
ਚੋਣ ਵਾਲੀ।
ਬਾਕੀ ਸੰਧੂ ਸਾਹਿਬ ਜੀ ਚੁਆਈ ਬਹੁਤ ਵਧੀਆ।
ਠੀਕ ਆ, ਤੇ ਕੀ ਇਹਦੀ ਡਿਟੇਲ ਆ ਵੀਰ? ਸੂਆ ਕਿੰਨਵਾਂ ਸੂਈ ਕੋਲੇ?
ਆ ਸੁਬਾ ਦੂਜਾ ਸੂਈ ਆ, ਸੂਈ ਨੂੰ ਅੱਜ ਇਹਨੂੰ 5-6 ਦਿਨ ਹੋਏ ਆ ਤੇ ਕਰੀਬ 8 ਲੀਟਰ ਦੇ ਥੱਲੇ ਦੁੱਧ ਜਿਹੜਾ ਰੈਡੀ।
ਹਾਂਜੀ ਜੀ,
ਬਾਕੀ ਠੰਡੀ ਸੀਲ ਆ, ਵੱਛੀ ਆ ਗਈ ਇਹਦੇ ਮਗਰ।
ਮਗਰ ਬੱਚਾ ਵੱਛੀ ਹੈ ਜੀ। ਠੀਕ ਆ, ਮਗਰ ਵੱਛੀ ਹੈ ਦੋਸਤੋ, ਤੇ 8 ਲੀਟਰ ਹੈ ਜੀ ਰੈਡੀ।
ਹਾਂਜੀ, 8 ਲੀਟਰ ਆ, ਬਾਕੀ 10 ਲੀਟਰ ਤੱਕ ਇਹਦੀ ਜਿਹੜੀ ਕਪੈਸਿਟੀ ਰਹੂਗੀ।
ਤੇ ਕਿੰਨੇ ਕੁ ਦਿਨ ਹੋ ਗਏ ਦੱਸੇ ਸੂਈ ਨੂੰ?
ਇਹਨੂੰ 4-5 ਦਿਨ।
4-5 ਦਿਨ ਹੈਗੇ ਆ ਹਜੇ ਨਾੜੂ।
ਹਾਂਜੀ
ਚਲੋ 4-5 ਦਿਨ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ, ਤੇ 8 ਲੀਟਰ ਤੁਸੀਂ ਬੌਲੇ 'ਚ ਮੰਨ ਲਓ, ਚਾਹੇ ਦੁੱਧ ਵੀ ਤਕਰੀਬਨ ਬਣ ਗਿਆ।
ਹਾਂਜੀ, ਬਾਕੀ ਚੁਆਈ ਵਧੀਆ ਇੱਕ ਨੰਬਰ ਆ, ਕਿਉਂਕਿ ਆਪਾਂ ਸੰਧੂ ਸਾਹਿਬ ਚੁਆਈ ਸਾਰੇ ਪਸ਼ੂਆਂ ਦੀ ਕਰਵਾ ਦੇਣੀ, ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ।
ਚੁਆਈ ਜਿਹੜੀ ਆ ਵੀਰ ਕਹਿੰਦਾ ਵਧੀਆ, ਬਿਲਕੁਲ ਲੰਬੀ ਬਣ ਜਾਂਦੀ ਵੀਰ ਜੀ ਵੀਡੀਓ, ਤੇ ਬਹੁਤੇ ਵੀਰਾਂ ਦਾ ਇਤਰਾਜ਼ ਵੀ ਹੁੰਦਾ।
ਹਾਂਜੀ,
ਚਲੋ ਕਿਸੇ ਵੀਰਾਂ ਨੂੰ, ਕਈ ਵੀਰਾਂ ਨੂੰ ਪਸੰਦ ਵੀ ਆਉਂਦੀ ਹੈ।
ਕਈ ਵੀਰ ਇਹਨਾਂ ਚੀਜ਼ਾਂ ਨੂੰ ਪਸੰਦ ਵੀ ਕਰਦੇ ਆ, ਕਈ ਵੀਡੀਓ ਲੰਬੀ ਵੀ ਹੋ ਜਾਂਦੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਤੇ ਵੀਰ ਹਰਵੇਲ ਇਹਦਾ ਮੁੱਲ ਕਿੰਨਾ ਵੈੜ ਦਾ ਰੱਖਿਆ?
ਬਾਕੀ ਆ ਸੰਧੂ ਸਾਹਿਬ ਜੀ, ਇਹਦਾ ਤਾਂ ਮੁੱਲ ਕੋਈ ਜ਼ਿਆਦਾ ਨਹੀਂ ਆ, 17,500 ਰੁਪਏ।
ਹਾਂਜੀ, 17,500 ਅਪਰੋਕਸੀਮੇਟਲੀ ਟੋਟਲ ਜਿਹੜਾ ਦੋਸਤੋ ਕਹਿ ਲਈਏ ਆਪਾਂ ਰੇਟ ਜਿਹੜਾ ਵੀਰ ਨੇ ਡਿਮਾਂਡ ਕੀਤੀ ਆ 17,500 ਰੁਪਈਆ।
ਹਾਂਜੀ, ਲੈਣ ਦੇਣ। ਹਾਂਜੀ ਬਿਲਕੁਲ, ਪਿੱਠ ਪੁੜੇ ਦੀ ਬਹੁਤ ਰਾਜੀ ਆ,
ਹਾਂ ਲਓ, ਹਾਂਜੀ, ਗੋਲ ਬਿਲਕੁਲ ਜਿਹੜਾ ਗੁੰਦਮਾ ਸਰੀਰ ਆ ਦੋਸਤੋ, ਗੁਲਾਈ ਹੈ ਬਿਲਕੁਲ ਸਰੀਰ ਦੀ।
ਇਹ ਰਾਜੀ ਪੂਰੀ ਗੁੰਦਵੀਂ ਪਈ ਆ।
ਤੇ ਚੁਆਈ ਕਰਕੇ ਆਪਦੀ ਚੈੱਕ ਪਾਸ ਕਰ ਲਿਓ, ਤਸੱਲੀ ਕਰ ਲਿਓ। ਤੇ ਆਹ ਥਣਾਂ ਦੀ ਜਿਹੜੀ ਕੁਆਲਿਟੀ ਹੈਗੀ ਹੈ ਤੁਸੀਂ ਜ਼ਰੂਰ ਵੇਖ ਲਓ। ਹਰਵੇਲ, ਕਈ ਵਾਰ ਪਸ਼ੂਆਂ ਦੇ ਵਿੱਚ ਆਪਾਂ ਅੱਗੇ ਗਾੜ ਪਿੱਛਾ।
ਹਾਂ, ਤਕਰੀਬਨ ਗਾਵਾਂ ਦੇ ਤੁਹਾਨੂੰ ਪਤਾ ਹੀ ਹੈ ਸ਼ੁਰੂ ਤੋਂ, ਜਿਹੜੀ ਤਾਂ ਪ੍ਰੋਪਰ ਬਰੀਡ ਚ ਆਉਂਦੀਆਂ ਗਾਵਾਂ ਉਹ ਤਾਂ ਬਰਾਬਰ ਹੁੰਦੀਆਂ, ਜਿਹੜੀਆਂ ਥੋੜਾ ਦੋਗਲੇ ਪੰਚ ਆਉਂਦੀਆਂ ਉਹਨਾਂ ਦੀ ਜਿਹੜੇ ਅਗਲੇ ਥਾਣ ਆ ਹਮੇਸ਼ਾ ਹੀ ਜ਼ਿਆਦਾ ਵੱਡੇ ਰਹਿੰਦੇ ਆ ਤਾਂ ਪਿਛਲੇ ਛੋਟੇ ਰਹਿੰਦੇ ਆ।
ਹਾਂਜੀ ਹਾਂਜੀ, ਹਾਂ ਬਿਲਕੁਲ। ਬਾਕੀ ਕੋਈ ਚੁਆਈ ਤਕਰੀਬਨ ਸਹੀ ਵਧੀਆ ਹਨਾ।
ਹਾਂ, ਚੁਆਈ ਬਹੁਤ ਵਧੀਆ ਜੀ।
ਹਰਵੇਲ ਭਾਈ, ਨੰਬਰ ਜਿਹੜੇ ਸੰਪਰਕ ਜ਼ਰੂਰ ਦੱਸ।
9906382025, 9906382025।
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ ਜੀ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈ ਜੀ। ਸੋ ਅੱਜ ਵੀਰ ਦੇ ਕੋਲ ਜਿਹੜੇ ਤਕਰੀਬਨ 4 ਐਨੀਮਲ ਸੇਲ ਨੇ, ਵਿਦ ਜਿਹੜੀ ਕਾਓ ਤੁਹਾਨੂੰ ਦਿਖਾਈ ਹੈ ਦੋਸਤੋ, ਤਕਰੀਬਨ ਉਹਦੀ ਇਨਫੋਰਮੇਸ਼ਨ ਵੀ ਤੁਹਾਡੇ ਨਾਲ ਸਾਂਝੀ ਕਰਤੀ ਆ। ਪਹਿਲੇ ਨੰਬਰ ਤੇ ਇੱਕ ਜਿਹੜੀ ਤੁਹਾਨੂੰ ਆਪਾਂ ਨੀਲੀ ਰਾਵੀ ਦੀ ਝੋਟੀ ਦਿਖਾਈ ਸੀ, ਫੁੱਲ ਇਨਫੋਰਮੇਸ਼ਨ ਸਮੇਤ ਜਿਹੜੀ ਇਹ ਵੀਡੀਓ ਆਪਾਂ ਬਣਾ ਦਿੱਤੀ ਆ। ਸੋ ਸੰਪਰਕ ਕਰਕੇ ਵੀਰ ਦੇ ਨਾਲ ਤੁਸੀਂ ਰਾਬਤਾ ਕਾਇਮ ਕਰ ਸਕਦੇ ਜੇ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।